ਚਲੋ ਮਾਨ ਸਾਹਿਬ।
ਤੇ ਹਾਂਜੀ ਸਰ, ਅੱਜ ਪਿੰਡ ਬਡਿਆਲ ਵਿਖੇ ਬਾਬਾ ਮੰਨਾ ਜੀ ਦਾ ਜਨਮ ਦਿਨ ਮਨਾਇਆ ਗਿਆ ਔਰ ਤੁਸੀਂ ਵੀ ਉਹਨਾਂ ਨੂੰ ਮੁਬਾਰਕਬਾਦ ਦੇਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਹਾਂ, ਅੱਜ ਪਿੰਡ ਬਡਿਆਲ ਵਿਖੇ ਬਾਬਾ ਮੰਨਾ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਉਹਨਾਂ ਦੇ ਜਨਮ ਦਿਹਾੜੇ ਦੀ ਵਧਾਈ। ਉਹਨਾਂ ਦੇ ਜਨਮ ਦਿਹਾੜੇ ਦੇ ਵਿਸ਼ੇ ਦੇ ਵਿੱਚ ਅੱਜ ਪ੍ਰੋਗਰਾਮ ਕੀਤਾ ਗਿਆ ਤੇ ਕੇਕ ਵੀ ਕੱਟਿਆ ਗਿਆ ਉਹਨਾਂ ਦੇ ਜਨਮ ਦਾ ਦਿਹਾੜੇ ਦਾ। ਔਰ ਅੱਜ ਜੋ ਮੈਂ ਦੇਖਿਆ, ਸੇਵਾ ਸਿੰਘ ਹੁਣਾਂ ਨੇ, ਬਾਬਾ ਮੰਨਾ ਸਿੰਘ ਹੁਣਾਂ ਨੇ ਜਿਹੜਾ ਇਹ ਆਸ਼ਰਮ ਬਣਾਇਆ, ਇੱਕ 5 ਸਟਾਰ ਦੇ ਤਰੀਕੇ ਦਾ ਆਸ਼ਰਮ ਬਣਾਇਆ, ਜਿਹਦੇ ਵਿੱਚ ਬਜ਼ੁਰਗ ਜਿੰਨੇ ਵੀ ਆਪਣੇ ਆ ਕੇ, ਜੇ ਕੋਈ ਘਰ 'ਚ ਕੋਈ ਵੀ ਨਹੀਂ ਬੱਚੇ ਸਾਂਭਦੇ ਜਾਂ ਕੋਈ ਇਦਾਂ ਦੀ ਇਨਸੀਡੈਂਟ ਹੋ ਜਾਂਦਾ, ਤੇ ਉਹ ਆ ਕੇ ਇੱਥੇ ਬੜੇ ਵਧੀਆ ਤਰੀਕੇ ਨਾਲ ਇਹ ਰੱਖਦੇ ਆ। ਔਰ ਜੋ ਮੈਂ ਦੇਖਿਆ ਵੀ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਕਿਤੇ ਵੀ ਇਦਾਂ ਦਾ ਆਸ਼ਰਮ ਹੋਊਗਾ।
ਇਹ ਸਰ ਕਿੰਨਵਾਂ ਜਨਮ ਦਿਨ ਹੈ ਜੀ?
ਇੰਦਰ ਭਾਈ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ ਬੱਚੇ, ਇੱਧਰ, ਇੱਧਰ।
ਇੱਕ ਮਿੰਟ ਰੁਕੋ ਜੀ, ਇੱਕ ਮਿੰਟ ਰੁਕੋ, ਇੱਕ ਮਿੰਟ, ਇੱਕ ਮਿੰਟ ਰੁਕੋ।
ਇੱਧਰ ਸਾਹਮਣੇ ਦੇਖਿਓ ਜੀ, ਸਾਹਮਣੇ ਦੇਖਿਓ ਜੀ, ਸਾਹਮਣੇ ਇੱਧਰ।
ਸਾਰਾ ਛੋਟ
ਜਾਂਦੇ ਹੀ ਹੁਣ ਤਾਂ।
ਦੁਬਾਰਾ।
ਹੌਲੀ, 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 ਹੌਲੀ।
ਇੱਧਰ ਰਹੋ ਭਾਜੀ। ਵੇਟ। ਇੱਧਰ ਰਹਿਣਾ। ਇੱਧਰ ਦੇਖੋ ਸਾਹਮਣੇ। ਰੋਕ ਲਿਆ ਵੀ।
ਸੜਕਾਂ ਵੀ ਦਿੱਤੀਆਂ, ਉਹਨਾਂ ਦਾ ਖਾਸ ਕਰਕੇ ਖਿਆਲ ਰੱਖਣਾ। ਇੱਕ ਜੱਲੋਵਾਲ
ਜਿਹੜੀਆਂ ਮਾਰਚ 2026 ਤੱਕ ਡਿਊ ਆ ਨਾ ਭਾਜੀ ਸੜਕਾਂ, ਉਹ ਸਾਰੀਆਂ ਹੀ ਚਲੇ ਗਈਆਂ।
ਚਲੋ।
ਇੱਧਰ ਦੇਖਿਓ ਜੀ।
ਇੱਥੇ ਸਾਹਮਣੇ ਦੇਖਿਓ, ਇੱਥੇ ਸਾਰੇ ਸਾਹਮਣੇ ਦੇਖਿਓ, ਬੜੀ ਚੁੰਨੀ ਕਰੇ।
ਮੈਂ ਕਿਹਾ
ਇਹ ਇੱਕ ਇੱਥੇ ਆਓ ਭਾਜੀ, ਮਾੜਾ ਜਿਹਾ ਮਾੜਾ ਜਿਹਾ ਗੱਲ ਹੋਈ। ਸਰਪੰਚ ਸਾਹਿਬ ਆਓ ਨਾ ਇੱਥੇ।
ਕਾਲੇ ਵਾਲੀ।
ਹੁਣ 20 25 ਦਿਨ ਹੋ ਗਏ ਹੋਏ ਨੂੰ।
ਦੱਸਿਆ ਨਹੀਂ ਉਹਨਾਂ ਨੇ, ਮੈਂ ਆਪ ਪੁੱਛਿਆ ਫੋਨ ਕਰਕੇ।
ਉਦੋਂ ਆਪਾਂ ਜਾਣਾ ਸੀਗਾ ਜਦ ਪੇਪਰ ਭਰ ਲੈਣਾ ਉਦੋਂ, ਜਦੋਂ ਪੇਪਰ ਭਰ ਲੈਣਾ ਉਦੋਂ ਹੋਈ ਸੀ।
ਮੈਂ ਆਪ ਪੁੱਛਿਆ, ਮੈਂ ਤਹਿਸੀਲਦਾਰ ਨੂੰ ਫੋਨ ਕੀਤਾ ਕਿਸੇ ਹੋਰ ਨੂੰ, ਉਹਨਾਂ ਨੇ ਨਿਸ਼ਾਨ ਦੇ ਮੈਂ ਕਹੀ ਜੀ ਹੋ ਗਈ ਸਰ, ਉਹ ਤਾਂ 10 ਦਿਨ ਹੋ ਗਏ।
ਜਦੋਂ ਪੇਪਰ ਭਰਿਆ ਆਪਾਂ ਉਦੋਂ ਗਏ।
ਚਰਨ ਸਾਹਿਬ ਤੁਸੀਂ ਇੱਥੇ ਬੈਠੋ।
ਕਿਤੇ ਕਰ ਲੈ ਮਾੜਾ ਜਿਹਾ ਭਾਜੀ ਪਿੱਛੇ ਨੂੰ ਹੋ ਜੀ। ਤੁਹਾਨੂੰ ਮੈਂ 2 ਮਿੰਟ, ਹੁਣ ਤੁਹਾਨੂੰ ਮੈਂ ਦੋ ਤਿੰਨ ਵਾਰੀ ਕਿਹਾ, ਹੁਣ ਮੈਨੂੰ ਸ਼ਾਟ ਲੈ ਲੈਣ ਦਿਓ ਮਾੜਾ ਜਿਹਾ ਬਸ। ਤੁਸੀਂ ਮੇਰੀ ਗੱਲ ਨਹੀਂ ਮੰਨੀ। ਆ ਲਓ।